ਵੇਖੋ, ਮੈਂ ਉਹਨੂੰ ਚੰਗੀ ਤਰ੍ਹਾਂ ਸਾਡੇ ਨਾਲ ਰਿਹਾ, ਬੜਾ ਪਿਛਲਾ ਉਹਦਾ ਇਤਿਹਾਸ। ਤੁਸੀਂ ਲੋਕਾਂ ਨੂੰ ਲੜਾਉਣਾ ਚਾਹੁੰਦੇ ਹੋ ਕਿ ਲੋਕਾਂ ਨੂੰ ਡਰਾ ਕੇ ਘਰੇ ਪਾਉਣਾ ਚਾਹੁੰਦੇ ਹੋ? ਇਸ ਬਾਰੇ ਤਾਂ ਮੈਂ ਮਾਲੀ ਨੂੰ ਇਸ ਵਾਸਤੇ ਇੰਨਾ ਹੀ ਕਹਿ ਸਕਦਾ।
ਹੂੰ।
ਜਿੱਥੋਂ ਤੱਕ ਸਾਡੇ ਨਾਲ ਰਹਿ ਗਈ ਗੱਲ, ਬੈਠ ਜੇ ਮਾਲੀ ਸਾਹਿਬ ਕਿਤੇ ਬੈਠ ਕੇ ਚੈਨਲ ਤੇ ਨਾ ਗੱਲ ਕਰੇ, ਆ ਜਾ ਫਿਰ ਦੱਸ ਦਿਆਂਗੇ ਤੇਰਾ ਵੀ ਸੱਚ ਸਾਡਾ ਵੀ ਸੱਚ। ਜਿਹੜਾ ਸਾਨੂੰ ਸਾਡੇ ਤੇ ਡਾਊਟ ਲੱਗਦਾ, ਕਲੀਅਰ ਕਰਨਾ ਚਾਹੀਦਾ।
ਹੂੰ।
ਉਹਦੇ ਕੋਲੇ ਕੋਈ ਪੱਕੀ ਜਾਣਕਾਰੀ ਹੈ, ਪੱਕੀਆਂ ਕੋਈ ਰਿਪੋਰਟਾਂ ਨੇ, ਪੱਕਾ ਕੁਝ ਹੈਗਾ ਕਿ ਅੰਦਰ ਖਾਤੇ, ਕਿਉਂਕਿ ਅਸੀਂ ਤਾਂ ਲੀਡਰ ਦੀ ਜ਼ਿੰਮੇਵਾਰੀ ਪਈ ਆ, ਅਸੀਂ ਉਹ ਲੀਡਰ ਨਹੀਂ ਮੰਨਦੇ, ਹਜੇ ਵੀ ਨਹੀਂ ਮੰਨਦੇ।
ਹੂੰ। ਹੂੰ।
ਅਸੀਂ ਤਾਂ ਲੀਡਰ ਭੁਪਿੰਦਰ ਮਾਨ ਵਰਗਿਆਂ ਨੂੰ ਮੰਨਿਆ ਸੀਗਾ।
ਹੂੰ।
ਅਸੀਂ ਤਾਂ ਲੱਖੋਵਾਲ ਵਰਗਿਆਂ ਨੂੰ ਮੰਨਿਆ ਸੀਗਾ।
ਹੂੰ।
ਅਸੀਂ ਤਾਂ ਉਹਨਾਂ ਦੇ ਝੋਲੇ ਚੱਕੇ ਨੇ।
ਹੂੰ।
ਅਸੀਂ ਤਾਂ ਉਹ ਥੱਲਿਓਂ ਗਏ ਆ, ਕੋਈ ਕਰਜ਼ੇ ਦਾ ਮਾਰਿਆ ਗਿਆ, ਕੋਈ ਆੜ੍ਹਤੀਏ ਤੋਂ ਸਤਾਇਆ ਗਿਆ ਵਿਆ।
ਹੂੰ।
ਅਸੀਂ ਕੋਈ ਇਹੋ ਜਿਹੀਆਂ ਪਾਲਿਸੀਆਂ ਤੇ ਇਹੋ ਜਿਹੀਆਂ ਨੀਤੀਆਂ ਤੇ ਨਹੀਂ ਕਰਕੇ ਮੈਂ ਉਹਦਾ ਬੜਾ ਪੁਰਾਣਾ ਇਤਿਹਾਸ ਹੈ।
ਹੂੰ।
ਘੱਟੋ ਘੱਟ ਥੋੜਾ ਜਿਹਾ ਵਿਊ ਲੈਣ ਵਾਸਤੇ ਅਸੀਂ ਖੇਡ ਰਚਾ ਕਿੱਧਰ ਨੂੰ ਰਹੇ ਹਾਂ, ਜਿਹੜੀਆਂ ਸਰਕਾਰਾਂ ਚਾਹੁੰਦੀਆਂ ਨੇ, ਜਿਹੜੀਆਂ ਹਕੂਮਤ ਚਾਹੁੰਦੀ ਹੈ, ਜਿਹੜਾ ਸਿਸਟਮ ਚਾਹੁੰਦਾ।